ਉਹ ਕਹਿੰਦੇ ਹੁੰਦੇ ਮਾੜੇ ਟਾਈਮ ਪੈਸੇ ਲੱਗਣ ਨੂੰ ਥਾਂ ਹੋਊਗੀ। ਉਹਨਾਂ ਦਿਨ ਹੋ ਗਏ ਉਲਝਿਆ ਪਿਆ ਕੰਮ, ਰੋਟੀ ਵੀ ਨਹੀਂ ਸਵਾਦ ਲੱਗਦੀ ਪਈ। ਨੱਬੇ ਰੁਪਏ ਦੇ ਪਾਈਪ ਨੇ ਇੰਜਣ ਖਲਾਤਾ। ਹਾਂ ਵੀ ਮੁੰਡਿਓ, ਨਵੇਂ ਬਲੌਗ 'ਚ ਬਈ ਸਭ ਦਾ ਸਵਾਗਤ ਆ। ਹੋਰ ਸਾਰੇ ਠੀਕ ਠਾਕ ਹੋ ਬਈ? ਤੇ ਕੱਲ੍ਹ ਵਾਲੇ ਬਲੌਗ 'ਚ ਬਈ ਤੁਹਾਨੂੰ ਪਤਾ ਆਪਾਂ ਦਵਾਈ ਲੈਣ ਗਏ ਸੀ ਪਟਿਆਲੇ, ਤੇ ਆਪਣੀ ਗੱਡੀ ਹੀਟ ਹੋ ਗਈ ਸੀ ਤੇ ਖਰਾਬ ਹੋ ਗਈ ਸੀ। ਉਹ ਆਪਾਂ ਰਾਤ ਖੜ੍ਹਾ ਆਏ ਸੀ ਦਗਾਲ, ਤੇ ਉਹਦਾ ਅੱਜ ਕੰਮ ਕਰਾਉਣਾ ਪੈਣਾ ਆਪਾਂ ਨੂੰ। ਪਾਤੜਾਂ ਚੱਲੇ ਸੀਗੇ ਤੇ ਹਜੇ ਬਸ ਤਿਆਰੀ ਹੋਏ ਸੀਗੇ, ਤੇ ਪਹਿਲਾਂ ਹੀ ਇੱਕ ਤਾਂ ਮਾੜੇ ਦਿਨ ਚੱਲ ਰਹੇ ਨੇ, ਪਹਿਲਾਂ ਹੀ ਹੋਰ ਕੰਮ ਹੋਈ ਜਾਂਦਾ, ਤੇ ਹਜੇ ਬਸ ਤਿਆਰੀ ਹੋਈ ਸੀ, ਇਤਨੇ ਇੱਕ ਸੁਨੇਹਾ ਹੋਰ ਆ ਗਿਆ। ਇੱਧਰ ਆਪਣੀ ਮੱਝ ਵਾਲਾ ਕੂਲਰ ਆ, ਇਹਦਾ ਆਹ ਲੱਗਿਆ ਹੋਇਆ ਜਿਹੜਾ, ਇਹ ਮੱਚ ਗਿਆ। ਹਜੇ ਗੱਡੀ ਆਪਣੀ ਸੈੱਟ ਵੀ ਨਹੀਂ ਹੋਈ ਤੇ ਇੱਕ ਸੁਨੇਹਾ ਹੋਰ ਆ ਗਿਆ। ਮਾੜੇ ਟਾਈਮ ਮਾੜੀਆਂ ਗੱਲਾਂ ਸਾਰੀਆਂ, ਮਾੜੀ ਕੰਮ ਹੋਈ ਜਾਂਦੇ ਆ, ਨੁਕਸਾਨ ਤੇ ਨੁਕਸਾਨ ਹੋਈ ਜਾ ਰਿਹਾ। ਤੇ ਬਾਕੀ ਕੋਈ ਚੱਕਰ ਨਹੀਂ, ਪਹਿਲਾਂ ਹੁਣ ਗੱਡੀ ਗੁੱਡੀ ਸੰਭਾਲ ਲਈ, ਗੱਡੀ ਕਿੰਨੀ ਥੋੜ੍ਹਾ ਜਿਹਾ ਸਰਦਾ ਜਿਹਾ ਨਹੀਂ ਹੈਗਾ ਆਪਾਂ ਨੂੰ। ਤੇ ਬਾਕੀ ਬਲੌਗ ਬਈ ਸ਼ੇਅਰ ਕਰ ਦਿਆ ਕਰੋ, ਤੇ ਜਿਹੜੇ ਭਰਾ ਸਪੋਰਟ ਕਰ ਰਹੇ ਨੇ ਧੰਨਵਾਦ, ਵੀਡੀਓ ਸ਼ੇਅਰ ਕਰ ਦਿਆ ਕਰੋ, ਇਹਦੇ ਨਾਲ ਵੀ ਬਹੁਤ ਸਪੋਰਟ ਹੋ ਸਕਦੀ ਆ। ਲੈ ਵੀ ਮਿੱਤਰੋ, ਆ ਗਏ ਸੀ ਗੱਡੀ ਕੋਲੇ, ਤੇ ਇਹਦੀ ਹੋ ਗਈ ਯਾਰ ਟੈਂਕੀ ਲੀਕ। ਹੁਣ ਇਹਨੂੰ ਖਲਾ ਖਲੂ ਕੇ ਦੇਖਦੇ ਆ ਪਹਿਲਾਂ ਸੈੱਟ ਕਰਕੇ ਵੀ ਗੱਡੀ ਸੈੱਟ ਆ ਇੰਜਣ ਕਿ ਨਹੀਂ। ਪਹਿਲਾਂ ਇਹਦੀ ਆਪਾਂ ਟੈਂਕੀ ਪਵਾ ਲਈਏ, ਹੁਣ ਖੋਲਦੇ ਹਾਂ ਇੱਕ ਵਾਰ ਇਹਨੂੰ। ਅਮਰ ਗਿਆ ਕਰਾਦਾ ਕੰਮ। ਲੈ ਵੀ ਮਿੱਤਰੋ, ਰੈਡੀਏਟਰ ਕੱਸ ਕੇ ਆ ਗਏ ਸੀ ਪਾਤੜੇ, ਤੇ ਗੱਡੀ ਹੋ ਗਈ ਯਾਰ ਗੈਸਕਟ ਫਟ ਗਈ, ਤੇ ਹੁਣ ਗੈਸਕਟ ਪਵਾਉਣੀ ਪੈਣੀ ਹੈਗੀ। ਰੈਡੀਏਟਰ ਨਾਲ ਨਹੀਂ ਕੰਮ ਚੱਲਿਆ, ਅੱਜ ਫੇਰ ਉਰੀ ਰੁਕੇਗੀ। ਦੇਖਦੇ ਹਾਂ ਫਿਰ ਕਿੰਨਾ ਖਰਚਾ ਖਰਚਾ ਆਏਗਾ। ਹੁਣ ਉਹੀ ਕੰਮ ਹੋ ਗਿਆ ਮਿੱਤਰੋ, ਗੱਡੀ ਲਾਤੀ ਅੰਦਰ, ਕਹਿੰਦੇ ਗੈਸਕਟ ਫਟ ਗਈ, ਤੇ ਬਾਕੀ ਹੋਰ ਕੰਮ ਉਰੇ ਗਿਆ ਪਾਤੜਾਂ ਪਚਵੰਜਾ ਸੌ ਰੁਪਈਆ। ਤੇ ਹੁਣ ਆਪਾਂ ਲਿਜਾਵਾਂਗੇ ਆਪਣੇ ਵਾਲੇ ਰਿਸ਼ਤੇਦਾਰ ਕੋਲੇ ਪਟਿਆਲੇ ਇਹਨੂੰ ਕੱਲ੍ਹ ਨੂੰ, ਤੇ ਉੱਥੇ ਲੱਗਣਾ ਆਪਣਾ ਕਿੰਨਾ ਦੀਪੇ? ਪੱਚੀ ਸੌ, ਦੋ ਹਜ਼ਾਰ ਪੱਚੀ ਸੌ ਲੱਗੂਗਾ ਆਪਣਾ। ਤੇ ਹੁਣ ਇਹਨੂੰ ਉਰੀ ਖੜਾ ਕੇ ਜਾਵਾਂਗੇ ਅੱਜ, ਕੱਲ੍ਹ ਵਾਲੇ ਬਲੌਗ 'ਚ ਦੇਖਿਓ ਠੀਕ ਆ। ਉੱਥੇ ਲਿਜਾ ਕੇ ਫਿਰ ਕਰਾਉਂਦੇ ਹਾਂ ਕੰਮ ਕਾਰ, ਕੀ ਬਣੇਗਾ ਬਈ। ਅੱਜ ਤਾਂ ਜਿੰਨਾ ਕੰਮ ਹੋਇਆ, ਅੱਜ ਨਹੀਂ ਚੱਲਦੀ ਗੱਡੀ। ਅੱਜ ਉਰੀ ਪਾਤੜੇ ਛੱਡ ਕੇ ਚੱਲਿਆ ਮੋਟਰਸਾਈਕਲ ਤੇ ਘਰ ਨੂੰ। ਮੈਂ ਤੇ ਦੀਪਾ ਕੱਲ੍ਹ ਨੂੰ ਦੇਖਦੇ ਹਾਂ ਲੱਤ ਲਿਜਾ ਕੇ ਲਾ ਕੇ ਲਿਜਾਵਾਂਗੇ, ਜਾਂ ਫਿਰ ਡਾਇਰੈਕਟ ਕਰਕੇ ਵਾਰੀ ਵਾਰੀ ਪਾਣੀ ਪਾ ਕੇ ਲਿਜਾਣੀ ਪਊਗੀ, ਗਰਮ ਹੋਈ ਜਾਂਦੀ ਹੈ ਗੱਡੀ। ਦੇਖਦੇ ਹਾਂ ਫਿਰ ਕਿਆ ਬਣਦਾ। ਲੈ ਵੀ ਮਿੱਤਰੋ, ਰਾਤ ਆਪਾਂ ਉੱਥੇ ਲਾ ਗਏ ਸੀ ਗੱਡੀ, ਉਹ ਤੋਂ ਬਾਅਦ ਹੁਣ ਆਪਣੇ ਮਿੱਤਰ ਕੋਲੇ ਲਿਆਂਦੀ ਹੈ ਗੱਡੀ ਉਰੇ, ਤੇ ਬੜੀ ਜੱਦੋ ਜਹਿਦ। ਖੋਲਿਆ ਨਹੀਂ ਹੋਇਆ ਸੀ ਬਈ ਇੰਜਣ ਪਹਿਲਾਂ ਦਾ, ਬੜੀ ਜੱਦੋ ਜਹਿਦ ਜੀ ਨਾਲ ਮਸਾਂ ਜੀ ਖੋਲਿਆ ਸੀ, ਜੁਗਾੜ ਜੁਗੂੜ ਜਿਹਾ ਲਾ ਕੇ। ਗੈਸਕਟ ਪੈਣੀ ਆ ਤੇ ਬਾਕੀ ਸਾਰੀ ਸਰਵਿਸ ਸਰਵਿਸ ਕਰ ਦਾਂਗੇ। ਪਟਲੀ ਪਾਤੜੀ ਖਲਾ ਲਈ ਸੀ, ਫਿਰ ਪਟਿਆਲਾ ਆਪਾਂ ਕੈਂਸਲ ਹੀ ਕਰਤਾ ਸੀ ਜਾਣਾ। ਤੇ ਹੁਣ ਗੈਸ ਗੂਸ ਕਿੱਟ ਪਊਗੀ, ਫੇਸ ਲਵਾ ਕੇ ਲਿਆਉਣੇ, ਤੇ ਬਾਕੀ ਜਿਹੜਾ ਕੁਛ ਹੋਰ ਕੰਮ ਕਰਾਵਾਂ ਸਰਵਿਸ ਹੋ ਜੂਗੀ।
ਤੇ ਉਹ ਕਹਿੰਦੇ ਹੁੰਦੇ ਮਾੜੇ ਟਾਈਮ ਪੈਸੇ ਲੱਗਣ ਨੂੰ ਤਾਂ ਹੋਊਗੀ। ਬਾਕੀ ਫਿਰ ਬਾਕੀ ਤਾਂ ਠੀਕ ਹੈ ਦੀਪੇ ਹਨਾ। ਦੀਪੇ ਲਿਆਂਦਾ ਪਹਿਲਾਂ, ਇਹ ਪੜਨ ਗਿਆ ਸੀ ਕਾਲਜ ਚੋਂ ਚੱਕ ਕੇ ਲਿਆਂਦਾ, ਇਕੱਲੇ ਦਾ ਜੀ ਨਹੀਂ ਲੱਗ ਰਿਹਾ ਸੀ ਹੈਂ। ਹੁਣ ਇਹ ਜਦ ਉਹ ਕਰ ਰਿਹਾ ਹੈਗਾ, ਇਹ ਵੀ ਇੰਜੀਨੀਅਰ ਆ, ਪਰ ਤੂੰ ਵੀ ਹਨਾ ਥੋੜਾ ਬਹੁਤਾ ਭੇਤ ਹੈਗਾ ਤੈਨੂੰ ਹਨਾ, ਕੰਮ ਕਰਿਆ ਨੇ ਵੀ ਟਾਟਾ ਵਾਲਿਆਂ ਦੇ। ਹੁਣ ਇਹ ਮੇਜਰ ਪ੍ਰੋਬਲਮ ਲੱਭ ਰਿਹਾ।
ਲੇਲੈਂਡ ਚ ਕਰਿਆ ਓਏ।
ਲੇਲੈਂਡ ਚ, ਲੇਲੈਂਡ ਵਾਲਿਆਂ ਦੇ ਯਾਰ ਕਰਿਆ ਤਾਂ ਏਜੰਸੀ ਜੀ ਹੈ ਨਾ, ਲੇਲੈਂਡ ਵਾਲਿਆਂ ਦੇ ਕਰਿਆ। ਬਾਕੀ ਦੇਖਦੇ ਆ ਫਿਰ ਯਾਰ, ਇੱਕ ਇਹਦੇ ਉਹ ਦੀ ਟਾਇਰ ਵੀ ਚੇਂਜ ਕਰਨੇ ਆ, ਅਗ- ਪਿਛਲੇ ਅੱਗੇ ਕਰਕੇ ਫੇਰ ਅਲਾਈਨਮੈਂਟ ਕਰਾਵਾਂਗੇ। ਮੈਨੂੰ ਐਂ ਜਿਹਾ ਲੱਗਦਾ ਵੀ ਟਾਇਰ ਚੱਟ ਰਹੀ ਹੈ।
ਆਊਟ ਆਊਟ
ਹੈਂ ਮੈਨੂੰ ਲੱਗੀ ਜਾਂਦਾ ਯਾਰ ਚੱਟ ਰਹੀ ਆ। ਤਿੰਨ ਚਾਰ ਵਾਰੀ ਅਲਾਈਨਮੈਂਟ ਕਰਾ ਲਈ, ਉਹ ਕਹਿੰਦੇ ਨੇ ਸਹੀ ਆ, ਮੈਨੂੰ ਲੱਗਦੀ ਨਹੀਂ ਵੀ ਸਹੀ ਆ। ਚਲਾਈ 'ਚ ਸਹੀ ਆ, ਟਾਇਰ ਲੱਗੀ ਜਾਂਦੀ ਵੀ ਥੋੜ੍ਹੇ ਥੋੜ੍ਹੇ ਖਾ ਰਹੀ ਆ ਨਵੇਂ ਟਾਇਰਾਂ ਕੀ ਰੰਗ ਜੀ ਘਟੀ ਜਾਂਦੀ ਆ।
ਦੇਖ ਲਈ ਪਲਟੀ ਕਰ ਦੀ।
ਪਲਟੀ ਜੀ ਕਰਕੇ ਮਗਰਲੇ ਮੁਰਲੇ ਪਾ ਕੇ ਫਿਰ ਪਤਾ ਲੱਗ ਜਾਏਗਾ ਕੁਛ, ਨਾਲੇ ਅਲਾਈਨਮੈਂਟ ਕਰਾ ਲਵਾਂਗੇ। ਬਾਕੀ ਇਹਨੂੰ ਹੋਣ ਦੇ ਤਿਆਰ। ਤਿੰਨ ਦਿਨ ਹੋ ਗਏ ਉਲਝਿਆ ਪਿਆ ਕੰਮ, ਰੋਟੀ ਵੀ ਨਹੀਂ ਸਵਾਦ ਲੱਗਦੀ ਫਿਰ। ਹੋਰ ਯਾਰ
ਪਾਣੀ ਨਹੀਂ ਲੰਘਦਾ ਹੁੰਦਾ ਬੰਦੇ ਨੂੰ, ਪਾਣੀ ਨਹੀਂ ਲੰਘਦਾ ਹੁੰਦਾ ਹੁਣ ਬੰਦੇ ਨੂੰ।
ਹੈ, ਹੋਰ ਯਾਰ ਐਂ ਜੇ ਹੋਇਆ ਵੀ ਯਾਰ ਆਹ ਕਿਆ ਹੋ ਗਿਆ। ਮੜੀ ਜੀ ਪ੍ਰੋਬਲਮ ਸਾਲੀ ਨੱਬੇ ਰੁਪਏ ਦੇ ਪਾਈਪ ਨੇ ਇੰਜਣ ਖਲਾਤਾ।
ਹੂੰ
ਇਹਦਾ ਸ਼ੁਕਰ ਕਰ ਹਜੇ ਵੀ ਬਚਤ ਰਹਿ ਗਈ ਸੀ ਹਨਾ।
ਹੂੰ।
ਹਜੇ ਤਾਂ ਨਹੀਂ, ਕਈ ਵਾਰ ਤਾਂ ਜ਼ਿਆਦਾ ਰਲ ਜੇ ਪਾਣੀ ਫਿਰ ਬਾਲ ਬੂਲ ਇੰਜਣ ਵੀ ਹੋ ਜਾਂਦਾ ਹੁੰਦਾ। ਉਹਦਾ ਆਪਾਂ ਗਰਮ ਨਹੀਂ ਕਰੀ, ਜ਼ਿਆਦਾ ਟੋਚਨ ਟੋਚਨ ਨਹੀਂ ਪਾ ਲਿਆ ਸੀ ਆ, ਤਾਂ ਕਰਕੇ ਥੋੜ੍ਹੀ ਜਿਹੀ ਬਚਤ ਰਹਿ ਗਈ। ਤੇ ਬਾਕੀ ਹਜੇ ਤਾਂ ਕੁਛ ਖਾਧਾ ਵੀ ਨਹੀਂ, ਹੁਣ ਮਾੜੀ ਜਿਹੀ ਤਸੱਲੀ ਹੋਈ ਆ ਵੀ ਚੱਲ ਕੋਈ ਨਹੀਂ ਥੋੜ੍ਹਾ ਹੀ ਕੰਮ ਆ। ਹੁਣ ਕੁਛ ਖਾ ਖਾ ਪੀ ਕੇ ਆਵਾਂਗੇ, ਚੱਲਦੇ ਆ ਫਿਰ। ਲੈ ਵੀ ਮਿੱਤਰੋ, ਗੱਡੀ ਤਾਂ ਆਪਣੀ ਲੈਤੀ ਪੱਟ ਤੇ ਅੱਜ ਤਾਂ ਨਹੀਂ ਮਿਲਦੀ, ਕੱਲ੍ਹ ਨੂੰ ਮਿਲੂ। ਕੱਲ੍ਹ ਨੂੰ ਹੋ ਜੂ ਬਈ।
ਹਾਂ ਹਾਂ, ਕੱਲ ਨੂੰ ਕੀ, ਇਹ ਤਾਂ ਅੱਜ ਮੈਂ ਫਿਟਿੰਗ ਕਰ ਜੂਗਾ।
ਠੀਕ ਆ ਬਾਕੀ ਠੀਕ ਆ, ਠੀਕ ਆ।
ਰਿਕਾਰਡਿੰਗ ਕਰ ਲਈ।
ਹੋ ਪਿਆ ਹੈਡ ਹੁੱਡ ਹੋ ਗਿਆ ਕੰਮ ਤੇ ਹੁਣ ਆਪਾਂ ਕੱਲ੍ਹ ਨੂੰ ਲੈ ਕੇ ਚੱਲਾਂਗੇ ਆਪਾਂ ਇਹਨੂੰ। ਉਹਨੇ ਰਾਣੀ ਸੁੰਦਰ ਆਪਣੀ ਇੱਥੇ ਅੱਜ। ਚੱਲ ਠੀਕ ਆ ਬਾਈ, ਮਿਲਦੇ ਆ ਫਿਰ ਕੱਲ੍ਹ ਨੂੰ, ਠੀਕ ਆ। ਲੈ ਵੀ ਮਿੱਤਰੋ, ਅਗਲੇ ਦਿਨ ਦੇ ਵਲੌਗ 'ਚ ਸਵਾਗਤ ਆ। ਤੇ ਆ ਗਏ ਸੀ ਆਪਾਂ ਵੀ ਪਾਤੜਾਂ, ਆਪਣੀ ਗੱਡੀ ਖੋਲੀ ਖੋਲੀ ਪਈ ਆ ਹਜੇ, ਤੇ ਹੁਣ ਲੱਗਦਾ ਬਾਈ ਇਹਨੂੰ ਫਿੱਟ ਕਰਨਾ। ਤੇ ਅਸੀਂ ਦੇਖੇ ਦੇਖੋ ਕਰਤਾ ਕੰਮ ਓਕੇ। ਤੇ ਬਾਕੀ ਹੁਣ ਚੱਲਦੇ ਆ ਸ਼ਨੀ ਕੋਲ, ਦੀਪੂ ਨੂੰ ਲੈ ਕੇ ਆਇਆ ਸੀ ਮੈਂ ਤਾਂ, ਦੀਪੂ ਆ ਗਿਆ ਸੀ ਡਿਊਟੀ ਤੋਂ। ਤੇ ਹੁਣ ਸ਼ਨੀ ਕੋਲ ਚੱਲਦੇ ਆ, ਉੱਥੇ ਬੈਠਦੇ ਆ ਜਾ ਕੇ ਘੰਟਾ। ਉਹ ਤੋਂ ਬਾਅਦ ਸ਼ਾਮ ਨੂੰ ਮਿਲਣੀ ਆਪਣੀ ਰਾਣੀ ਸੁੰਦਰਾ। ਦੋ ਤਿੰਨ ਦਿਨ ਹੋ ਗਏ ਜੀ ਵੀ ਨਹੀਂ ਲੱਗ ਰਿਹਾ ਹੈਗਾ ਘਰੇ, ਗੱਡੀ ਖੜੀ ਆ ਖੋਲੀ, ਜੀ ਨਹੀਂ ਲੱਗ ਰਿਹਾ ਘਰੇ, ਰੋਟੀ ਵੀ ਨਹੀਂ ਸਵਾਦ ਲੱਗਦੀ। ਲੈ ਵੀ ਮਿੱਤਰੋ, ਤਿੰਨ ਦਿਨ ਹੋ ਗਏ ਗੱਡੀ ਘਰੇ ਨਹੀਂ ਗਈ, ਹੋ ਗਈ ਆਪਣੇ ਵਾਲੀ ਗੱਡੀ ਹੁਣ ਤਿਆਰ। ਬਸ ਚੱਲਦੇ ਆ ਫਿਰ ਪਿੰਡ ਨੂੰ, ਪਾਣੀ ਪੂਣੀ ਜਿਹਾ ਮਾਰਦੀ ਉਰੇ ਖੜੀ ਨੂੰ ਵਿਚਾਰੀ ਤਿੰਨ ਦਿਨ ਹੋ ਗਏ, ਕਦੇ ਬਾਹਰ ਨਹੀਂ ਖੜਾਈ ਸੀ, ਹੁਣ ਤਿੰਨ ਦਿਨ ਹੋ ਗਏ ਬਾਹਰ ਖੜੀ ਆ। ਚੱਲਦੇ ਆ ਫਿਰ, ਕਰਾ ਤਾ ਆਪਾਂ ਸਾਰਾ ਕੰਮ ਕੁੰਮ।
ਬਾਕੀ ਘਰੇ ਧੋਵਾਂਗੇ ਚੰਗੀ ਤਰ੍ਹਾਂ।